ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਮਾਲੀ ਹਾਲਤ ਬਹੁਤ ਖਰਾਬ ਹੈ ਔਰ ਬਹੁਤ ਹੀ ਨਾਦੂਖ ਸਥਿਤੀ ਚੋਂ गुज़र ਰਹੀ ਹੈ 5 ਕਰੋੜ ਦੇ ਟੋਟਲ ਪ੍ਰੋਜੈਕਟ ਅਨਾਉਂਸ ਕੀਤੇ ਨੇ 2 ਕਰੋੜ ਰੁਪਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਾਇਬ੍ਰੇਰੀ ਦਾ ਇੱਕ ਫਲੋਰ ਹੋਰ ਬਣਾਉਣ ਕਿਉਂਕਿ 9000 ਬੱਚਾ ਇਸ ਟਾਈਮ ਪੰਜਾਬੀ ਯੂਨੀਵਰਸਿਟੀ ਪੜ੍ਹ ਰਹੇ ਹੈ ਅੱਜ ਪਟਿਆਲਾ ਵਿਖੇ ਦੌਰੇ ਦੌਰਾਨ ਡਾਕਟਰ ਬਲਬੀਰ ਸਿੰਘ ਜੀ ਆਨ ਮਨ ਲੋ ਹੈਲਥਨਸ ਪੰਜਾਬ ਮੇਰੇ ਛੋਟੇ ਭਰਾ ਅਜੀਤਪਾਲ ਕੋਹਲੀ ਜੀ ਪਹਿਲਾ ਇਸ ਤੋਂ ਅਸੀਂ ਪੰਜਾਬੀ ਯੂਨੀਵਰਸਿਟੀ बिकॉज़ आई एम ਇਲੂਮਿਨੇਟ મે ਪੜਿਆ ਉੱਥੇ ਨਾਰਦਰਨ ਜ਼ੋਨ ਦਾ ਇੰਟਰ ਯੂਨੀਵਰਸਿਟੀ ਕਲਚਰਲ ਫੈਸਟੀਵਲ ਸੀ ਤਾਂ ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਨਾਲ ਅੱਜ ਪਟਿਆਲਾ ਦੇ ਵਿਖੇ ਮੈਂ 5 ਕਰੋੜ ਦੇ ਟੋਟਲ ਪ੍ਰੋਜੈਕਟ ਅਨਾਉਂਸ ਕੀਤੇ ਨੇ 2 ਕਰੋੜ ਰੁਪਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਲਾਇਬ੍ਰੇਰੀ ਦਾ ਇੱਕ ਫਲੋਰ ਹੋਰ ਪਾਉਣਾ ਕਿਉਂਕਿ 9000 ਬੱਚਾ ਇਸ ਟਾਈਮ ਪੰਜਾਬੀ ਯੂਨੀਵਰਸਿਟੀ ਪੜ੍ਹ ਰਿਹਾ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ مالی ਹਾਲਤ ਬਹੁਤ ਖਰਾਬ ਹੈ ਔਰ ਬਹੁਤ ਹੀ ਨਾਜ਼ੁਕ ਸਥਿਤੀ ਚੋਂ ਗੁਜ਼ਰ ਰਹੀ ਹੈ ਅੱਧਾ ਘੰਟਾ ਮੈਂ ਮੀਟਿੰਗ ਕੀਤੀ ਵਾਈਸ ਚਾਂਸਲਰ ਸਾਹਿਬ ਨਾਲ ਸਾਰੇ ਕਾਰਨਾਂ ਤੋਂ ਮੈਂ ਆਪਣੇ ਆਪ ਨੂੰ ਜਾਣੂ ਕਰਵਾਇਆ ਕਿ ਇਹ ਆਉਗਤੀ ਇਹ ਇੰਨਾ ਜਿਹੜਾ ਪਤਨ ਹੈ ਇਹ ਕਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਹੋਇਆ ਕਿਉਂਕਿ ਅਸੀਂ ਵੀ ਉੱਥੇ ਪੜ੍ਹੇ ਆ ਉਹਨਾਂ ਲਈ ਇੱਕ ਲੌਂਗ ਟਰਮ ਪਲੈਨਿੰਗ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਹੈ ਡਾਕਟਰ ਗੁਲਬੀਰ ਸਿੰਘ ਜੀ ਨਾਲ ਵੀ ਹੋਇਆ ਔਰ ਹਰਪਾਲ ਸਿੰਘ ਚੀਮਾ ਜੀ ਫਾਈਨਸ ਮਨਿਸਟਰ ਉਹਨਾਂ ਨੇ ਵੀ ਯਕੀਨ ਦਿਵਾਇਆ ਉਹਦੇ ਲਈ ਇੱਕ 5 6 ਪੁਆਇੰਟ ਇੱਕ ਲੌਂਗ ਟਰਮ ਪਲੈਨਿੰਗ ਬਣਾਈ ਗਈ ਹੈ ਲੇਕਿਨ ਉਹਦੇ باوجود ਇਹ ਜਿਹੜਾ ਕਹਿੰਦੇ ਚੈਰਿਟੀ ਬਿਕਸ ਫਰਮ ਹੋਮ 2 ਕਰੋੜ ਰੁਪਿਆ ਲਾਇਬ੍ਰੇਰੀ ਵਾਸਤੇ 25 ਲੱਖ ਰੁਪਏ ਜਿਹੜਾ ਸਾਹਿਬ ਸ਼੍ਰੀ ਗੁਰੂ 23 ਬਾਦ ਜਿਸ ਨਾਟ ਅ ਆਰਡੋਟੋਰੀਅਮ ਹੈ ਉਹਦੀ ਰੈਨੋਵੇਸ਼ਨ ਉਹਦੀਆਂ ਸੀਟਾਂ ਉਹਦਾ ਸਭ ਕੁਝ ਹੋਣਾ ਹੈ ਔਰ ਉਸ ਤੋਂ ਬਾਅਦ ਉਹਨਾਂ ਦਾ ਤਲਵੰਡੀ ਸਾਬੋ ਇੰਜੀਨੀਅਰਿੰਗ ਕਾਲਜ ਖੁੱਲਿਆ ਸੀ ਉਹ ਐਡਮਿਸ਼ਨ ਨਾ ਹੋਣ ਕਰਕੇ ਚੱਲ ਨਹੀਂ ਰਿਹਾ ਉੱਥੇ ਅਸੀਂ ਇਟਸ ਸਕਿੱਲ ਸੈਂਟਰ ਦਾ ਸਕਿੱਲ ਇੰਟਰਨੈਸ਼ਨਲ ਸਕਿੱਲ ਸੈਂਟਰ ਵੀ ਜਿਹੜੀ ਸਾਡੀ ਐਜੂਐਸ ਅਨਫਾਊਂਡੇਸ਼ਨ ਮਿਲ ਕੇ ਖੋਲ੍ਹਿਆ ਉਸ ਤੋਂ ਬਾਅਦ ਡਾਕਟਰ ਬਲਬੀਰ ਸਿੰਘ ਜੀ ਦੀ ਰਹਿਨਮਾਈ ਹੇਠ ਅਸੀਂ ਸਕੇਤ ਜਿਹੜਾ ਇੱਥੇ ਡੀ ਐਡਿਕਸ਼ਨ ਔਰ ਰੀਹੈਬ ਸੈਂਟਰ ਹੈ ਉਹਦੇ ਨਾਲ ਵੀ ਐਮਓਯੂ ਸਾਈਨ ਕਰ ਰਹੇ ਹੈ ਰੈੱਡ ਕਰਾਸ ਨਾਲ ਉਹਨੂੰ ਅਪਗ੍ਰੇਡ ਕੀਤਾ ਜਾਏਗਾ ਉੱਥੇ ਇਸ ਟਾਈਮ 30 ਬੈੱਡ ਨੇ ਸਾਡਾ ਡਾਕਟਰ ਬਲਬੀਰ ਸਿੰਘ ਜੀ ਦਾ ਸਾਡਾ ਪਲਾਨ ਹੈ ਕਿ ਉਹਨੂੰ 100 ਬੈੱਡ ਦਾ ਉੱਥੇ ਕੀਤਾ ਜਾਏ ਉੱਥੇ ਵੀ ਸਕਿਲਿੰਗ ਕੋਰਸੇ ਚਾਲੂ ਕੀਤੇ ਜਾ ਰਹੇ ਨੇ ਨਾਲ ਹੀ ਗੇਮਸ ਉੱਥੇ ਫਾਰਮ ਵੀ ਹੈ ਬਹੁਤ ਵੱਡਾ ਆਰਗੇਨਿਕ ਫਾਰਮਿੰਗ ਫਲਾਵਰਸ ਫਰੂਟ ਉਹ ਵੀ ਸਾਰੇ ਉੱਥੇ ਜਿਹੜੇ ਬੱਚੇ ਹੈ ਕਿਉਂਕਿ ਖੇਤੀਬਾੜੀ ਵੀ ਬੱਚਿਆਂ ਨੇ ਕਰਨੀਆਂ ਜਾ ਕੇ ਇਹ ਕਰਨ ਆਏ ਐ ਔਰ ਸਾਰੀ ਬਹੁਤ ਟਾਈਮ ਡਾਕਟਰ ਬਲਬੀਤ ਸਿੰਘ ਜੀ ਨੇ ਸਪੈਂਡ ਕੀਤਾ ਇੱਕ ਇੱਕ ਬੱਚੇ ਨੂੰ ਅਸੀਂ ਜਿਹੜੇ ਇਸ ਨਸ਼ੇ ਦਾ ਸ਼ਿਕਾਰ ਹੋ ਚੁੱਕੇ ਉਹਨਾਂ ਨੂੰ ਮਿਲੇ ਕਿਵੇਂ ਉਹ ਨਸ਼ੇ 'ਚ ਲੱਗੇ ਕੀ ਹੋਇਆ ਉਹ ਸਾਰੀ ਉੱਥੇ ਸਾਡੀ ਉਹਨਾਂ ਨੂੰ ਕਾਫੀ ਜਾਣਕਾਰੀ ਮਿਲੀ ਫਿਰ ਜਿੰਦਰਾ ਹਸਪੀਟਲ ਵੀ ਡੀਡਿਕਸ਼ਨ ਸੈਂਟਰ ਔਫ ਫਿਰ ਵੀ ਆਨਰੇਬਲ ਮਿਨਿਸਟਰ ਦੇ ਰਹਿਮਾਈ ਜੀ ਚੱਸੀ ਵਿਜ਼ਿਟ ਕੀਤੀ ਉੱਥੇ ਵੀ ਜਿਹੜਾ ਹੈ ਕੀਤਾ ਰੈੱਡ ਕਰਾਸ ਦਾ ਜਿਹੜਾ ਸਕਿੱਲ ਸੈਂਟਰ ਇਥੇ ਸੌਰੀ ਰੈੱਡ ਕਰਾਸ ਦੀ ਬਿਲਡਿੰਗ ਮਿਨੀ ਸੈਕਰੀਟੇਰੀਅਟ ਦੇ ਪਿੱਛੇ ਵੱਲ ਰਹੀ ਹੋਰ ਦੇਖਣ ਜਾ ਰਹੇ ਹਾਂ ਉੱਥੇ ਅਸੀਂ ਸ਼ਹਿਰ ਦੇ ਵਿਚਾਲੇ ਜੋ ਅਜੀਤਪਾਲ ਕੋਲੀ ਜੀ ਦਾ ਔਰ ਸਾਰਿਆਂ ਦਾ ਕਿਉਂਕਿ ਸਕਿਲਿੰਗ ਬੜੀ ਜ਼ਰੂਰੀ ਹੈ ਨੌਕਰੀਆਂ ਲਈ ਤੇ ਸਕਿਲਿੰਗ ਦੇ ਕੋਰਸੇ ਅਸੀਂ ਉਹ ਜਗ੍ਹਾ ਉਹ ਬਿਲਡਿੰਗ 2016 ਜਾਂ 17 ਤੋਂ ਇਨਕੰਪਲੀਟ ਪਈ ਹੈ ਉਹ ਅਸੀਂ ਹੁਣ ਦੇਖਣ ਜਾ ਰਹੇ ਹਾਂ ਤੇ ਉੱਥੇ ਵੀ ਕੋਈ 1.5 ਕਰੋੜ ਸਵਾ ਕਰੋੜ ਰੁਪਏ ਦਾ ਖਰਚਾ ਹੈ ਉਹ ਵੀ ਦਾਸ ਵੱਲੋਂ ਕੀਤਾ ਜਾਏਗਾ ਔਰ ਲਾਸਟਲੀ ਅਜੀਤਪਾਲ ਕੋਲੀ ਜੀ ਮੇਰੇ ਪਰ ਆਉਣਾ ਨੇ ਦੱਸਿਆ ਕਿ ਇੱਥੇ ਕਮਿਊਨਿਟੀ ਸੈਂਟਰ ਜਿਹੜਾ ਹੈ ਆਪਣੇ ਸ਼ਹਿਰ ਵਾਸੀਆਂ ਲਈ ਨਹੀਂ ਹੈ ਕੁਝ ਗਵਰਨਮੈਂਟ ਨੇ ਗ੍ਰਾਂਟ ਦਿੱਤੀ ਸੀ ਉਹਦੇ ਚ 50 ਲੱਖ ਰੁਪਏ ਇਹਨਾਂ ਨੂੰ ਸ਼ਾਰਟਫਾਲ ਪੈ ਰਹੀ ਹੈ ਉਹ ਵੀ ਮੈਂ ਐਗਰੀ ਕੀਤਾ ਕਿ 50 ਲੱਖ ਰੁਪਏ ਇਮੀਡੀਏਟਲੀ ਮੈਂ ਅਗਲੇ ਹਫਤੇ ਰਿਲੀਜ਼ ਕਰਕੇ ਉਹ ਇੱਥੇ ਆਪਣੀ ਬਰਾਦਰੀ ਲਈ ਉਹ ਪਟਿਆਲਾ ਸ਼ਹਿਰ ਦੇ ਵਿੱਚ ਪੂਰੀ ਤਾਮੀਰ ਜਿਹੜੀ ਹੈ ਉਹ ਮੁਕੰਮਲ ਹੋ ਜਾਏਗੀ ਸਰ ਵਿਦੇਸ਼ਾਂ ਦੀ ਗੱਲ ਕੀਤੀ ਹੈ ਉਹ ਵਿਦੇਸ਼ਾਂ ਦੇ ਵਿੱਚ ਬਹੁਤ ਮੁੰਡੇ ਫਸੇ ਤੁਸੀਂ ਵੀ ਜਿਹੜੇ ਕਿਹੜੇ ਲੜਕੀ ਨੇ ਲੜਕੀਆਂ ਨੇ ਉਹ ਘੁਲਵਾ ਕੇ ਲੈ ਕੇ ਆਏ ਕਿ ਲੱਗਦਾ ਤੁਹਾਨੂੰ ਪੰਜਾਬ ਦੀ ਸਥਿਤੀ ਜਿਹੜੀ ਉਹ ਠੀਕ ਹੋਊਗੀ ਕਿਉਂਕਿ ਬਹੁਤ ਕੇਸ ਇਦਾਂ ਦੇ ਪੰਜਾਬ ਵਿੱਚ ਬਹੁਤ ਆ ਰਹੇ ਨੇ ਨਹੀਂ ਪੰਜਾਬ ਦੇ ਦੇਖੋ ਸਰਕਾਰ ਨੇ ਅਸੀਂ ਤੇ ਕੈਨੇਡਾ 700 ਬੱਚੇ ਫਸ ਗਏ ਸੀ ਜਿਹਨਾਂ ਨੂੰ ਡੀਪੋਰਟੇਸ਼ਨ ਸੀ ਉਹਨਾਂ ਦੀ ਡੀਪੋਰਟੇਸ਼ਨ ਰੁਕਵਾਈ ਫਿਰ ਓਮਾਨ ਦੇ ਵਿੱਚੋਂ 85 ਲੜਕੀਆਂ ਨੂੰ ਕਢਵਾਏ ਫਿਰ ਲੀਬੀਆ ਚ ਸਾਡੇ 17 ਬੱਚੇ ਇਦਾਂ ਅਸੀਂ ਹਰ ਦੇਸ਼ ਚ ਕੰਮ ਕਰ ਰਹੇ ਪਰ ਮੈਨੂੰ ਖੁਸ਼ੀ ਹੈ ਕਿ ਸਾਡੇ ਮੇਰੇ ਕਹਿਣ ਤੇ ਸੁਝਾਅ ਦੇਣ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਔਰ ਡੀਜੀਪੀ ਸਾਹਿਬ ਨੇ ਸੈੱਟ ਬਣਾਤੀ ਅਸੀਂ ਹੁਣ ਤੱਕ 37 ਐਫਆਈਆਰ ਵੀ ਕਰਾਈਆਂ ਜਿਹੜੇ ਟਰੈਵਲ ਏਜੰਟ ਝੂਠੇ ਇਲੇਗੇਸੀ ਹੁਣ ਉਹਨਾਂ ਨੇ ਪਿੱਛੇ ਡੀਜੀਪੀ ਸੀਐਮ ਸਾਹਿਬ ਨੇ ਇੱਕ ਟਾਸਕ ਫੋਰਸ ਵੀ ਬਣਾਈ ਹੈ ਮੈਂ ਹਰ ਡਿਪਟੀ ਕਮਿਸ਼ਨਰ ਸਾਹਿਬ ਨੂੰ SSP ਸਾਹਿਬ ਨੂੰ ਅਪੀਲ ਕਰਦਾ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਵੀ ਇਲਲੀਗਲ ਟਰੈਵਲ ਏਜੰਟ ਕੰਮ ਕਰ ਰਹੇ ਆ ਉਹਨਾਂ ਦਾ ਬੰਦ ਹੋਣਾ ਚਾਹੀਦਾ ਅਸੀਂ ਉਹਨਾਂ ਨੂੰ ਪੰਜਾਬ ਸਰਕਾਰ ਨੂੰ ਅਸੀਂ ਲਿਸਟਾਂ ਵੀ ਦੇਤੀਆਂ ਕਿ ਜਿਹੜੇ ਇਲਲੀਗਲ ਕਿਉਂਕਿ ਲੀਗਲ ਦੇ ਨਾਲੋਂ ਇਲਲੀਗਲ ਏਜੰਟ ਜ਼ਿਆਦਾ ਅਸੀਂ ਕਾਫੀਆਂ ਨਾਲ ਸਟਿੰਗ ਆਪਰੇਸ਼ਨ ਵੀ ਕੀਤਾ ਸੀ ਅਸੀਂ ਫੋਨ ਵੀ ਕੀਤਾ ਉਹਦਾ ਹੀ ਕੰਮ ਚੱਲ ਰਿਹਾ ਲੇਕਿਨ ਉਹ ਪੰਜਾਬ ਸਰਕਾਰ ਹੁਣ ਪੂਰਾ ਕ੍ਰੈਕਡਾਊਨ ਕਰ ਰਹੀ ਹੈ ਉਹਦੇ ਤੋਂ ਤੇ ਇਹਦੇ ਨਾਲ ਨਹੀਂ ਰੁਕੇਗਾ ਉਹ ਦੂਜਾ ਜਿਹੜਾ ਤੁਹਾਡੀ ਗੱਲ ਹੈ ਵੀ ਬਾਹਰ ਰੁਕੇਗਾ ਇਹ ਤਾਂ ਹੈ ਵੀ ਸਕਿਲਿੰਗ ਹੈ ਕਿ ਬੱਚਿਆਂ ਨੂੰ ਸਕਿਲਿੰਗ ਕਰਾਈਏ ਤਾਂ ਕਿ ਪਹਿਲਾਂ ਤੇ 25-30 ਹਜ਼ਾਰ ਦੀ ਨੌਕਰੀ ਇੱਕ ਸਕਿਲ ਬੱਚੇ ਨੂੰ 25-30 ਹਜ਼ਾਰ ਦੀ ਨੌਕਰੀ 20 ਹਜ਼ਾਰ ਤੋਂ 26 ਹਜ਼ਾਰ ਤੱਕ ਦੀ ਨੌਕਰੀ ਤੇ ਅਸੀਂ ਲਵਾ ਰਹੇ ਹਾਂ ਅੰਮ੍ਰਿਤਸਰ ਸਕਿਲ ਸੈਂਟਰ ਵਰਲਡ ਐਮਐਸਡੀਸੀ ਅਸੀਂ 2000 ਬੱਚੇ ਨੂੰ ਨੌਕਰੀ ਲਵਾਈ ਹੈ ਫੋਨ ਲੁਧਿਆਣਾ ਸਾਡਾ ਤਿਆਰ ਹੈ ਸੈਂਟਰ ਆਫ ਐਕਸੀਲੈਂਸ ਮੋਹਾਲੀ ਤਿਆਰ ਹੈ ਇਦਾਂ ਸੀ ਜਿਵੇਂ ਅੱਜ ਪਟਿਆਲਾ ਚ ਵੀ ਡਾਕਟਰ ਸਾਹਿਬ ਨਾਲ ਗੱਲ ਹੋਈ ਹੈ ਤੇ ਸਕਿਲਿੰਗ ਕਰਕੇ ਨੌਕਰੀ ਇੱਥੇ ਹੈ ਫਿਰ ਵੀ ਜੇ ਬਾਹਰ ਜਾਣਾ ਹੈ ਤੇ ਲੀਗਲ ਏਜੰਟ ਦੇ ਥਰੂ ਜਾਓ ਔਰ ਸਕਿੱਲ ਸਿੱਖ ਕੇ ਜਾਓ ਤਾਂ ਕਿ ਉੱਥੇ ਕੋਈ ਕਿਸੇ ਲੈਵਲ ਤੇ ਤੁਹਾਨੂੰ ਜੌਬ ਮਿਲ ਸਕੇ